Okay, let's go.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਡੇ ਘੈਂਟ ਜੇ ਵਲੌਗ ਦੇ ਵਿੱਚ। ਤੇ ਕਿੱਦਾਂ ਸਾਰੇ? ਉਮੀਦ ਕਰਦਾ ਸਭ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਚੱਲਿਆ ਜਾਮਣਾ ਲੈਣ। ਦੇਖੋ ਇੱਧਰ ਮੁੰਡੇ ਐਨ ਆਏ ਹੋਏ ਨਾਲ, ਉਹ ਜਾਂਦੇ ਉਰੇ। ਹੁਣ ਦੇਖੋ ਚੱਲੇ ਆ, ਜਾਮਣਾ ਲੈਣ ਚੱਲੇ ਆ। ਤੇ ਬਾਈ ਹੁਣ ਤੁਰ ਕੇ ਜਾ ਰਹੇ ਆ, ਤੇ ਨਾਲ ਮੇਰਾ ਜਿਹੜਾ ਭਾਈ ਸੀਗਾ ਉਹ ਤਾਂ ਮੋਟਰਸਾਈਕਲ ਤੇ ਬਹਿ ਕੇ ਲੰਘ ਗਿਆ ਉਹ। ਆਹ ਦੇਖੋ ਬਾਈ ਸਾਡਾ ਗੁਰਦੁਆਰਾ ਆਸ਼ੂ ਬਾਈ ਆ, ਤੇ ਇੱਧਰ ਜਸ਼ਨ ਖੋਖਰ ਆ। ਤੇ ਸਪੋਰਟ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ। ਤੇ ਮੇਰੇ ਜਿਹੜੇ ਪਹਿਲਾਂ ਵਾਲੇ ਕਿਸੇ ਨੇ ਬਲੌਗ ਨਹੀਂ ਦੇਖੇ ਤਾਂ ਜਾ ਕੇ ਦੇਖ ਲਿਓ, ਵਿਜ਼ਿਟ ਕਰ ਲਿਓ ਚੈਨਲ ਨੂੰ। ਭਾਈ ਆਪਣੇ ਨਾ 11 ਕੁ ਸਬਸਕ੍ਰਾਈਬਰ ਰਹਿ ਗਏ, ਤੇ ਉਹ ਛੇਤੀ ਛੇਤੀ ਕੰਪਲੀਟ ਕਰਾ ਦਿਓ, ਫਿਰ ਆਪਾਂ ਦੇਖਦੇ ਹਾਂ ਕੁਛ ਕਰਦੇ ਹਾਂ 100 ਸਬਸਕ੍ਰਾਈਬਰ ਤੇ। ਤੇ ਉਹ ਮੇਰਾ ਵੀਰ ਕਰਾ ਦਿਓ, ਸਪੋਰਟ ਕਰ ਲਿਓ। ਮੌਸਮ ਦੇਖੋ, ਮੌਸਮ ਤਾਂ ਮੈਨੂੰ ਲੱਗਦਾ ਮੀਂਹ ਆਊਗਾ ਸ਼ਾਇਦ। ਜੇ ਉੱਥੇ ਜਾਂਦੇ ਹੋ ਤਾਂ ਮੀਂਹ ਨਾ ਆਵੇ, ਕਿਉਂਕਿ ਅਸੀਂ ਜਾਮਣਾ ਜੁਮਣਾ ਤੋੜਨੀਆਂ ਆ।
ਮੈਚ ਖੇਡਣਾ
ਜੇ ਉੱਥੇ ਮੀਂਹ ਆਉਣ ਕਰਕੇ ਨਾ ਤਿਲਕਣ ਜਿਹੀ ਹੋ ਗਈ, ਫਿਰ ਲੱਤ ਬਾਂਹ ਟੁੱਟਣੀ ਪੱਕੀ ਆ।
ਤੇ ਕ੍ਰਿਕਟ ਖੇਡਣਾ ਵਾਲੇ।
ਲਓ ਬਾਈ, ਆਪਾਂ ਬੰਨ ਤੇ ਆ ਗਏ। ਹਾਂ, ਤੁਸੀਂ ਦੇਖ ਸਕਦੇ ਨਾ, ਇਹ ਸਾਰੀ ਜਿੰਨੀ ਵੀ ਸਾਰੀ ਜਗ੍ਹਾ ਸੀ ਪਾਣੀ ਨਾਲ ਭਰੀ ਹੋਈ ਸੀਗੀ ਇਹ, ਤੇ ਉਰੇ ਹਾੜ ਚੱਲਦਾ ਸੀਗਾ ਪੂਰਾ, ਤੇ ਇੱਧਰ ਹੀ ਪਾਣੀ, ਚਾਰੇ ਪਾਸੇ ਪਾਣੀ ਸੀਗਾ। ਤੇ ਹੁਣ ਲੋਕ ਆਉਂਦੇ ਸੀਗੇ, ਕਿਆ ਹੋਇਆ, ਬੰਨ ਟੁੱਟਣੇ ਵਾਲਾ ਤਾਂ ਕਿ ਨਹੀਂ ਹੈਗਾ। ਯਾਨੀ ਕਿ ਐਤਕੀ ਤਾਂ ਉਰੇ ਆਰਾਮ ਆ, ਸੁੱਖ ਸ਼ਾਂਤੀ ਆ ਉਰੇ, ਕਿ ਰੱਬ ਨਾ ਕਰੇ ਇੱਕ ਕੁਛ ਵੀ ਹੋ ਸਕਦਾ, ਜਾਣੀ ਕਿ ਮੀਂਹ ਤਾਂ ਜਾਣੀ ਪੈ ਰਹੇ ਆ। ਬਾਈ ਚਾਰ ਪੰਜ ਜਣਾ ਵਿੱਚ ਹੀ ਮੈਨੂੰ ਕਹਿੰਦੇ ਹੁੰਦੇ ਆ ਕਿ ਤੂੰ ਫੁੱਦੂ ਜਿਹੇ ਬਲੌਗ ਬਣਾਉਣਾ, ਕਿਆ ਤੂੰ ਇਹ ਕਰਦਾ ਉਹ ਕਰਦਾ। ਬਾਈ ਠੀਕ ਆ, ਫੁੱਦੂ ਹੀ ਠੀਕ ਆ। ਮੈਂ ਕਿਹੜਾ ਬਾਈ ਤੁਹਾਡੇ ਸਿਰ ਤੇ ਬਲੌਗ ਪਾਉਂਦਾ ਆ, ਆਪਣੇ ਚੈਨਲ ਤੇ ਪਾਉਂਦਾ ਆ। ਨਾ ਮੈਂ ਤੁਹਾਨੂੰ ਕਹਿੰਦਾ ਬਾਈ ਤੁਸੀਂ ਮੇਰੇ ਬਲੌਗ ਦੇਖੋ। ਬਾਕੀ ਜਿਹਨੂੰ ਮੈਂ ਕਹਿੰਦਾ ਉਹ ਤਾਂ ਸਮਝ ਗਏ ਹੋਣੇ, ਸਮਝਣ ਵਾਲੇ ਨੂੰ ਇਸ਼ਾਰਾ ਹੀ ਉਹ ਹੁੰਦਾ, ਕਾਫੀ ਹੁੰਦਾ ਆ। ਚੈੱਕ ਕਰੋ ਬਾਬਿਓ, ਵਿਊ ਚੈੱਕ ਕਰੋ ਦੇਖੋ। ਤੇ ਬਾਈ ਜੇ ਨਾ ਮੇਰੇ 100 ਸਬਸਕ੍ਰਾਈਬਰ ਪੂਰੇ ਹੁੰਦੇ ਆ ਨਾ, ਤੇ ਆਪਾਂ ਕੋਈ ਚੈਲੰਜ ਵਾਲੀ ਵੀਡੀਓ ਤੇ ਪ੍ਰੈਂਕ ਵਾਲੀ ਵੀਡੀਓ ਲੈ ਕੇ ਆਵਾਂਗੇ। ਤੇ 100 ਸਬਸਕ੍ਰਾਈਬਰ ਮੇਰੇ ਕਰਾ ਦਿਓ ਪੂਰੇ, ਫਿਰ ਆਪਾਂ ਚੈਲੰਜ ਤੇ ਕਰਾਂਗੇ, ਪ੍ਰੈਂਕ ਕਰਾਂਗੇ, ਤੇ ਇਹੋ ਜਿਹੀਆਂ ਵਧੀਆ ਵਧੀਆ ਆਪਾਂ ਵੀਡੀਓ ਲੈ ਕੇ ਆਵਾਂਗੇ। ਤੇ ਤੁਸੀਂ 100 ਸਬਸਕ੍ਰਾਈਬਰ ਨਾ ਕੰਪਲੀਟ ਕਰਾ ਦਿਓ। ਓਏ ਕੱਲੇ ਵਲੋਗਾਂ ਨਾਲ ਤਾਂ ਘਰ ਨਹੀਂ ਚੱਲਣੇ, ਕੰਮ ਕਰਨੇ ਵੀ ਜ਼ਰੂਰੀ ਆ।
ये तो लेटेस्ट न्यूज़ है।
ਫੇਰ ਬੱਦਲ ਹੋਣ ਲੱਗ ਗਿਆ, ਤੇ ਮੌਸਮ ਦਾ ਨਾ ਕੋਈ ਪਤਾ ਨਹੀਂ ਹੁੰਦਾ ਕਿਸ ਵੇਲੇ ਨਾ ਖਰਾਬ ਹੋ ਜਾਵੇ। ਤੇ ਹੁਣ ਮੌਸਮ ਦੇਖਦੇ ਆ ਵੀ ਮੀਂਹ ਮੂੰਹ ਆ ਸਕਦਾ ਮੈਨੂੰ ਲੱਗਦਾ। ਤੇ ਬਾਈ ਜਾਮਣਾ ਦਾ ਆਪਣਾ ਪਲਾਨ ਕੈਂਸਲ ਹੋ ਗਿਆ ਸੀਗਾ, ਤੇ ਨਾਲ ਦੀ ਮੁੱਕਰ ਕੇ ਕਹਿੰਦੇ ਹੈ ਨਹੀਂ ਜਾਮਣ ਜੂਮਣ ਉੱਥੇ। ਤੇ ਚਲ ਕੋਈ ਨਹੀਂ, ਅਗਲੀ ਵਾਰੀ ਆਪਾਂ ਫੇਰ ਕੋਈ ਬਣਾਵਾਂਗੇ ਬਲੌਗ, ਤੇ ਜਾਮਣਾ ਜੂਮਣਾ ਦੇਖਾਂਗੇ, ਕਿਸੇ ਦਿਨ ਲੈ ਕੇ ਆਵਾਂਗੇ। ਤੇ ਆਪਾਂ ਹੁਣ ਉਰੇ ਆ ਗਏ ਸੀਗੇ ਖੇਤਾਂ 'ਚ, ਤੇ ਬਾਲਣ ਚੁਗਣ ਜੇ ਆ ਗਏ ਸੀਗੇ ਘਰਦਿਆਂ ਨਾਲ, ਤੇ ਘਰ ਦੇ ਤੋਂ ਬਾਲਣ ਚੁਗਿਆ। ਦੇਖੋ ਬਾਈ, ਬਾਲਣ ਦਾ ਰਕਸ਼ਾ ਪੂਰਾ ਭਰ ਲਿਆ ਖੇਤ ਚੋਂ। ਦੇਖੋ ਕੰਮ ਦੇਖੋ ਬਾਈ ਇਹਦੇ। ਲਓ
ਸਾਈਕਲ ਚਲਾਣਾ।
ਚੱਲ ਚੱਲ ਚੱਲ, ਚੱਲ ਪਿਆ, ਚੱਲ ਪਿਆ, ਚੱਲ ਪਿਆ ਬਈ, ਪੁੱਠਾ ਰੇੜਾ ਚੱਲ ਪਿਆ ਓਏ। ਦੇਖੋ ਬਈ, ਟਰੈਕਟਰ ਆ ਗਿਆ। ਡੁੱਗੂ ਨੂੰ ਥਿਆ ਲੱਗ ਗਈ, ਉਹਨੂੰ ਪਾਣੀ ਪਿਲਾਉਣ ਲੱਗੇ ਆ। ਦੇਖੋ, ਦੇਖੋ, ਪਾਣੀ ਪੀਣ ਲੱਗਿਆ ਹੋਇਆ ਉਹ। ਤੇ ਉਹ ਜ਼ਿਆਦਾ ਨਾ ਬਾਹਰ ਆ, ਇਹਦਾ ਭੱਜਦਾ ਬਹੁਤ ਆ ਉਹ, ਤੇ ਸਾਹ ਹੁਣ ਛੇਤੀ ਚੜ੍ਹ ਜਾਂਦਾ। ਦੇਖੋ ਹੁਣ ਪਾਣੀ ਪੀਣ ਲੱਗਿਆ ਹੋਇਆ ਉਹ। ਤੇ ਪਿਲਾ ਦੇ, ਪਿਲਾ ਦੇ ਇਹਨੂੰ, ਪਾਣੀ ਪਿਲਾ ਦੇ। ਦੇਖੋ, ਤੇ ਹੁਣ ਜ਼ਿਆਦਾ ਹੁਣ ਸਾਹ ਚੜ੍ਹ ਗਿਆ ਸੀਗਾ ਤੇ ਹੁਣ ਪਾਣੀ ਪਿਲਾਇਆ ਇਹਨੂੰ, ਤੇ ਹੁਣ ਬੈਠੂਗਾ ਆਰਾਮ ਨਾਲ। ਓਏ ਬਾਈ, ਆਪਾਂ ਉੱਥੋਂ ਆ ਗਏ ਸੀਗੇ ਤੇ ਹੁਣ ਟਾਈਮ ਹੋ ਗਿਆ 10, ਪੂਰੇ 10 ਵੱਜ ਗਏ। ਤੇ ਮੇਰਾ ਟਾਈਮ ਬਣਾਉਣ ਦਾ ਵੀ ਹੁਣ ਟਾਈਮ ਲੱਗਿਆ ਸੀਗਾ। ਤੇ ਹੁਣ ਤਾਂ ਦੇਖਦੇ ਹਾਂ, ਉਰੇ ਫਿਰਦੇ ਹਾਂ, ਕੋਈ ਨਹੀਂ ਹੈਗਾ ਅੱਜ ਤਾਂ। ਤੇ ਅੱਜ ਮੁੰਡੇ ਵੀ ਨਹੀਂ ਆਏ ਨਾਲ ਦੇ, ਕੋਈ ਨਹੀਂ ਹੈਗਾ ਅੱਜ, ਇਕੱਲੇ ਹੀ ਫਿਰਦੇ ਹਾਂ, ਇਕੱਲੇ ਹੀ ਘੁੰਮਦੇ ਅੱਜ ਉਰੇ। ਤੇ ਮੇਰਾ ਵੀਡੀਓ ਬਣਾਉਣ ਦਾ ਟਾਈਮ ਤਾਂ ਨਹੀਂ ਲੱਗਿਆ ਤੇ ਮੈਂ ਜਾਣਾ ਸੀਗਾ। ਉਹ ਜੀ ਹੁਣ ਕੋਈ ਨਾਲ ਦਾ ਮੁੰਡਾ ਹੈ ਤਾਂ ਹੈ ਨਹੀਂ, ਤੇ ਆਪਾਂ ਇੱਥੇ ਕਰਦੇ ਬਲੌਗ ਨੂੰ ਐਂਡ, ਕਿਉਂਕਿ ਮੈਂ ਫਿਰ ਵੀਡੀਓ ਐਡੀਟਿੰਗ ਕਰਨੀ ਆ, ਫਿਰ ਅਪਲੋਡ ਕਰਨਾ, ਫਿਰ ਬਹੁਤ ਕੰਮ ਹੁੰਦੇ ਆ ਮੈਨੂੰ। ਤੇ ਆਪਾਂ ਇੱਥੇ ਕਰਦੇ ਬਲੌਗ ਨੂੰ ਐਂਡ। ਜੇ ਵੀਡੀਓ ਲੱਗੀ ਵਧੀਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ ਜੀ, ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਬਾਏ।